ਉਧਰ ਡੀਐਸਪੀ ਰੈਂਕ ਦਾ ਅਧਿਕਾਰੀ ਹਾਸੋਹੀਣਾ ਬਿਆਨ ਦੇ ਗਿਆ, ਗਿਆਰਾਂ ਵਜੇ ਰਾਤ ਨੂੰ ਕਹਿੰਦੇ ਮੋਟਰਸਾਈਕਲ ਦੇ ਟਾਇਰ 'ਚ ਹਵਾ ਭਰੀ ਗਈ ਤੇ ਧਮਾਕਾ ਹੋ ਗਿਆ। ਨਾ ਮੀਡੀਆ ਨੂੰ ਅੰਦਰ ਦੇਖਣ ਦਿੱਤਾ, ਨਾ ਕਿਸੇ ਹੋਰ ਨੂੰ ਦੇਖਣ ਦਿੱਤਾ। ਸਵੇਰ ਤੱਕ ਤਸਵੀਰਾਂ ਉਹ ਵੀ ਕੁਝ ਆ ਗਈਆਂ ਜਿਹਦੇ ਵਿੱਚ ਸ਼ੀਸ਼ੇ ਟੁੱਟੇ ਨਜ਼ਰ ਆਏ ਮਜੀਠਾ ਥਾਣੇ ਦੇ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਮੋਟਰਸਾਈਕਲ ਥਾਣੇ ਦੇ ਵਿੱਚ ਲੱਗਾ ਸੀ ਜਾਂ ਬਾਹਰ ਲੱਗਾ ਸੀ, ਔਰ ਕਮਾਲ ਦੀ ਗੱਲ ਮੋਟਰਸਾਈਕਲ ਦੇ ਟਾਇਰ ਫਟਣ ਦੇ ਨਾਲ ਥਾਣੇ ਦੇ ਸ਼ੀਸ਼ੇ ਵੀ ਟੁੱਟ ਜਾਂਦੇ ਹੈਗੇ ਨੇ। ਇਹਦਾ ਮਤਲਬ ਕੁਝ ਨਾ ਕੁਝ ਪਰਦਾ ਪਾਇਆ ਜਾਂਦਾ। ਸਭ ਤੋਂ ਵੱਡੀ ਗੱਲ ਆਪਾਂ ਇਸ ਤੇ ਵੀ ਕਰਦੇ ਹਾਂ, ਜਿਹੜਾ sukhbir singh badal ਤੇ ਜਿਹੜਾ ਜਾਨਲੇਵਾ ਹਮਲਾ ਹੋਇਆ, ਕਾਤਲਾਨਾ ਹਮਲਾ ਹੋਇਆ, ਉਹਦੀ ਜਿਹੜੀ ਐਫ ਆਈ ਆਰ ਆ ਪੁਲਿਸ ਅੰਮ੍ਰਿਤਸਰ ਪੁਲਿਸ ਨੇ, ਪੰਜਾਬ ਪੁਲਿਸ ਨੇ ਸੈਂਸਰਡ ਕਰਤੀ ਆ ਵੀ ਕੋਈ ਦੇਖ ਨਹੀਂ ਸਕਦਾ, ਪੜ੍ਹ ਨਹੀਂ ਸਕਦਾ, ਵੇਖ ਨਹੀਂ ਸਕਦਾ, ਕਿਤੇ ਨਹੀਂ, ਮਤਲਬ ਉਸੇ ਸੈਂਸਰ ਲਾਤੀ, ਐਮਰਜੈਂਸੀ ਲਾ ਦਿੱਤੀ ਹੈਗੀ ਆ।
ਹਾਂ ਬਿਲਕੁਲ।
ਔਰ ਇਹਦੇ ਨਾਲ ਇੱਕ ਬੰਦਾ ਹੋਰ ਫੜ ਲਿਆ, ਐਨ ਆਰ ਆਈ ਜਿਹੜਾ ਫੜਿਆ, ਉਹ 'ਤੇ ਵੱਖਰਾ ਮੁਕੱਦਮਾ ਦਰਜ ਕਰ ਦਿੱਤਾ ਗਿਆ ਕਿ ਜਿਹੜਾ ਨੌਂ ਐਮ ਐਮ ਦਾ ਜਿਹੜਾ ਸੈਮੀ ਆਟੋਮੈਟਡ ਜਿਹੜਾ ਪਿਸਤੌਲ ਆ ਉਹ ਕਿੱਥੋਂ ਆਇਆ, ਉਹ ਇੱਕ ਐਨ ਆਰ ਆਈ ਨੂੰ ਵੀ ਇਹਨਾਂ ਨੇ ਗ੍ਰਿਫਤਾਰ ਕਰ ਲਿਆ ਗਿਆ ਔਰ ਚੌੜੇ ਦਾ ਤਿੰਨ ਦਿਨ ਦਾ ਰਿਮਾਂਡ ਮਿਲਿਆ।
ਔਰ
ਪਰ ਐਫ ਆਈ ਆਰ ਸੈਂਸਰਡ ਕਰਨ ਦੀ ਕੀ ਲੋੜ ਆ?
ਔਰ ਪੁਲਿਸ ਕੋਲ ਇੱਕੋ ਹੀ ਬੇਤੁਕਾ ਜਿਹਾ ਬਿਆਨ ਹੁੰਦਾ ਹੈ ਕਿ ਸਿਕਿਉਰਿਟੀ ਦਾ ਮਸਲਾ ਜੀ, ਇਸ ਕਰਕੇ ਕੀਤੀ ਹੈ, ਇਹੀ ਦਲੀਲ ਦੇਣਗੇ।
ਨਹੀਂ, ਕੱਲ੍ਹ ਨੂੰ ਅਕਾਲੀ ਦਲ ਨੇ ਚੈਲੰਜ ਕਰਨਾ ਹੈਗਾ, ਉਹ ਫਿਰ ਐਫ ਆਈ ਆਰ the copy ਕਿੱਥੋਂ ਲੈਣਗੇ? ਹਲੇ ਪਰਸੋਂ ਹੀ ਦੇਸ਼ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਸਾਹਿਬ ਬੋਲ ਕੇ ਗਏ ਨੇ ਕਿ ਜਿਹੜੇ ਤਿੰਨ ਆਪਣੇ ਨਵੇਂ ਕਾਨੂੰਨ ਬਣਾਏ ਨੇ, ਅੰਗਰੇਜ਼ਾਂ ਦੇ ਕਾਨੂੰਨਾਂ ਦੇ ਨਾਮ ਬਦਲ ਕੇ ਤੇ ਧਾਰਾਵਾਂ ਬਦਲ ਕੇ, ਆਈ ਪੀ ਸੀ ਬਦਲ ਕੇ, ਸੀ ਆਰ ਪੀ ਸੀ ਬਦਲ ਕੇ, ਉਹ ਕਹਿੰਦੇ ਇਹ ਹੁਣ ਸਭ ਕੁਛ ਸੱਠ ਦਿਨਾਂ ਦੇ ਵਿੱਚ ਹੋ ਜਾਇਆ ਕਰੂਗਾ। ਮਤਲਬ ਪੁਲਿਸ ਦੀ ਨੀਅਤ ਤੇ ਉੱਦਾਂ ਦੀ ਉੱਦਾਂ ਹੀ ਹੈ, ਬੇਈਮਾਨੀ ਹੈ। ਹੁਣ ਤੁਸੀਂ ਉਹ ਐਫ ਆਈ ਆਰ ਤੇ ਸੈਂਸਰਡ ਲਾਤੀ ਹੈਗੀ ਆ, ਉਹਦੇ 'ਚ ਕੀ ਕੁਝ ਲਿਖਿਆ, ਕਿਹਦੀ ਸ਼ਿਕਾਇਤ ਆ, ਕੀ ਹੈ, ਕੀ ਉਹ ਜਸਬੀਰ ਸਿੰਘ ਨੂੰ ਬਣਾਇਆ ਗਿਆ, ਜਸਬੀਰ ਸਿੰਘ ਦੇ ਉਲਟਾ ਦਬਾਅ ਪਾਇਆ ਗਿਆ ਵੀ ਤੂੰ ਇਹ ਬੋਲ ਕੇ ਸਾਨੂੰ ਅਲਰਟ ਹੈ ਵੀ ਸਿਕਿਉਰਿਟੀ ਦੇ ਵਿੱਚ ਜਿਹੜਾ ਬੰਦਾ, ਚਾਹੇ ਉਹ ਕੋਈ ਐਮ ਐਲ ਏ ਦੇ ਨਾਲ ਆ ਤੇ ਚਾਹੇ ਕੋਈ ਜ਼ੈਡ ਪਲੱਸ ਪ੍ਰੋਟੈਕਟੀ ਹੈਗਾ, ਉਹਦੇ ਨਾਲ ਜਿਹੜੀ ਸਿਕਿਉਰਿਟੀ ਹੁੰਦੀ ਉਹ ਹਮੇਸ਼ਾ ਹੀ ਅਲਰਟ ਰਹਿੰਦੀ ਹੈਗੀ ਆ, ਉਹ ਨਵੀਂ ਗੱਲ ਨਹੀਂ ਹੈਗੀ। ਹਾਂ, ਇਹਦੇ 'ਚ ਪੁਲਿਸ ਦੀ ਜ਼ਿੰਮੇਵਾਰੀ ਉਹ ਕਿੰਨੀ ਅਲਰਟ ਆ, ਉਹ ਅਲਰਟ ਪੁਲਿਸ ਦੀ ਦਿਖੀ ਨਹੀਂ ਹੈਗੀ। ਹੁਣ ਦੂਜੀ ਗੱਲ ਹੈ ਕਿ ਜਿਹੜਾ ਮਜੀਠੇ ਥਾਣੇ ਦੇ ਵਿੱਚ ਮਸਲਾ, ਇੱਦਾਂ ਦਾ ਕਿਹੜਾ ਮੋਟਰਸਾਈਕਲ ਦਾ ਮੋਟਰਸਾਈਕਲ ਆ ਪਾਵਰਫੁੱਲ ਕਿ ਉਹਦੇ ਦਾ ਟਾਇਰ ਫਟ ਜੇ ਤੇ ਥਾਣੇ ਦੇ ਸ਼ੀਸ਼ੇ ਟੁੱਟ ਜਾਣ, ਔਰ ਡੀਐਸਪੀ ਮੀਡੀਆ ਨੂੰ ਅੰਦਰ ਨਹੀਂ ਜਾਣ ਦੇ ਰਿਹਾ।
ਹੂੰ ਔਰ ਉਸ ਮੁਲਾਜ਼ਮ ਦਾ ਨਾਮ ਪੁੱਛਿਆ ਗਿਆ ਕੀ ਹੈ, ਕਿਹਦਾ ਮੋਟਰਸਾਈਕਲ ਸੀ, ਉਹ ਵੀ ਨਹੀਂ ਪਤਾ ਸੀ ਉਹਨਾਂ ਨੂੰ।
ਇਹ ਹਾਂ, ਇਹ ਹੀ ਨਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਪੁਲਿਸ ਥਾਣੇ ਦੇ ਵਿੱਚ ਹਵਾ ਭਰਨ ਵਾਲੇ ਪੰਪ ਵੀ ਰੱਖੇ ਸੀ, ਮੋਟਰਸਾਈਕਲ ਤੇ ਜੇ ਹਵਾ ਕਿੱਦਾਂ ਭਰੀ ਗਈ ਹੈਗੀ ਹੈ, ਸਭ ਤੋਂ ਵੱਡੀ ਗੱਲ ਉਹ ਤਾਂ ਜਾਂ ਪੈਟਰੋਲ ਪੰਪਾਂ 'ਤੇ ਭਰੀ ਜਾਂਦੀ ਜਾਂ ਜਿਹੜੀਆਂ ਹਾਂ ਉਹ ਕਿਸੇ ਗੱਡੀ ਦੇ ਵਿੱਚ, ਔਰ ਇੰਨਾ ਸ਼ੀਸ਼ੇ ਫਟ ਗਏ ਹੈਗੇ, ਮਤਲਬ ਜੇ ਉਹ ਬੰਦੇ ਖੜ੍ਹੇ ਨੇ ਲਾਗੇ ਸਿਪਾਹੀ ਜਾਂ ਜਿਹੜਾ ਵੀ ਜਿਹਦਾ ਵੀ ਮੋਟਰਸਾਈਕਲ ਜ਼ਖਮੀ ਤੇ ਫਿਰ ਉਹ ਵੀ ਹੋਇਆ ਹੋਊਗਾ, ਉਹਨੇ ਵੀ ਤੇ ਚੀਕਾਂ ਮਾਰੀਆਂ ਹੋਊਗੀਆਂ ਕਿਤੇ ਨਾ ਕਿਤੇ, ਕਿਉਂਕਿ ਪੁਲਿਸ ਦਬਾ ਰਹੀ ਆ ਕਿ ਇੱਕ ਪਾਸੇ sukhbir singh badal 'ਤੇ ਅਟੈਕ ਉਹਦਾ ਉਸੇ ਦਿਨ ਹੈ ਨਾ ਉੱਤੇ ਹੋ ਗਿਆ ਥਾਣੇ 'ਤੇ, ਹੁਣ ਉਸ ਚੀਜ਼ ਨੂੰ ਛੁਪਾ ਰਹੀ ਆ।
ਹੈਂਡ ਪੰਪ ਜਿਹਾ ਹੁੰਦਾ।
ਉਹ ਤੁਸੀਂ ਕਿਵੇਂ ਕਿੰਨਾ ਕਿ ਕੁਝ ਨਾ ਕੁਝ ਤੇ ਇਨਪੁਟ ਆ ਹੀ ਜਾਏਗੀ, ਉਸ ਦਾ ਪੁਲਿਸ ਨੂੰ ਸਾਹਮਣਾ ਕਰਨਾ ਚਾਹੀਦਾ, ਕਿਉਂਕਿ ਲੋਕੀ ਵੀ ਸੁਚੇਤ ਹੋਣਗੇ।
ਤੁਸੀਂ ਤੁਸੀਂ ਸੁਚੇਤ ਕਿੰਨੇ ਗਏ, ਲੋਕਾਂ ਨੂੰ ਪਤਾ ਲੱਗ ਗਿਆ। ਲੇਕਿਨ ਜਦੋਂ ਦੇਸ਼ ਵਿਰੋਧੀ ਤਾਕਤਾਂ ਜਾਂ ਸਮਾਜ ਵਿਰੋਧੀ ਅਨਸਰ ਆ, ਲੋਕੀ ਉਹਨਾਂ ਬਾਰੇ ਵੀ ਅਲਰਟ ਹੋ ਜਾਂਦੀ, ਤੁਹਾਨੂੰ ਲੋਕੀ ਇਨਫੋਰਮੇਸ਼ਨ ਸ਼ੇਅਰ ਕਰਦੇ ਨੇ। ਤੇ ਜੇ ਤੁਸੀਂ ਇਨਫੋਰਮੇਸ਼ਨ ਆਪ ਹੀ ਲੁਕਾਈ ਜਾਓਗੇ ਤੇ ਲੋਕਾਂ ਦਾ ਸਹਿਯੋਗ ਕਿਵੇਂ ਲਓਗੇ? ਵੱਡੀਆਂ ਪੰਜਾਬ ਪੁਲਿਸ ਦਾ ਇੰਟੈਲੀਜੈਂਸ ਦਾ ਹੈੱਡਕੁਆਟਰ, ਉੱਥੇ ਗ੍ਰਨੇਡ ਦੇ ਨਾਲ ਹਮਲਾ ਹੋ ਗਿਆ, ਅਜਨਾਲੇ ਥਾਣੇ ਦੇ ਵਿੱਚ ਹੋ ਗਿਆ, ਨਵਾਂ ਸ਼ਹਿਰ ਦੇ ਥਾਣੇ 'ਚ ਵਿੱਚ ਹੋ ਗਿਆ, ਹੁਣ ਇਹ ਮਜੀਠਾ ਥਾਣੇ ਦੇ ਵਿੱਚ ਹੋ ਗਿਆ। ਇਹਨੂੰ ਲੈ ਕੇ ਪੰਜਾਬ ਸਰਕਾਰ ਨੂੰ ਇੱਕ ਬੜੀ ਗੰਭੀਰਤਾ ਦੇ ਨਾਲ ਲੈਣ ਦੀ ਸਵਾਲ ਆ ਕਿ ਅਸੀਂ ਇੱਕ ਬਾਰਡਰ ਸਟੇਟ ਤੇ ਬੈਠੇ ਆ, ਸਾਨੂੰ ਸੁਚੇਤ ਹੋਣ ਦੀ ਲੋੜ ਆ, ਕਿਉਂਕਿ ਬਹੁਤ ਸਾਰੇ ਅਜਿਹਾ ਪੰਜਾਬ ਦੇ ਵਿੱਚ ਇੱਕ ਸੈਕਸ਼ਨ ਆ ਔਰ ਪੰਜਾਬੀ ਵੀ ਸਮਝਦੇ ਹੈਗੇ ਕਿ ਪੰਜਾਬ ਦੇ ਨਾਲ ਧੱਕਾ ਹੋਇਆ। ਉਹਦਾ ਫਾਇਦਾ ਹਮੇਸ਼ਾ ਪੰਜਾਬ ਵਿਰੋਧੀ, ਦੇਸ਼ ਵਿਰੋਧੀ ਤੇ ਸਿੱਖਾਂ ਦੇ ਵਿਰੋਧੀ ਜਿਹੜੀਆਂ ਤਾਕਤਾਂ ਨੇ ਉਹਦਾ ਨਜਾਇਜ਼ ਫਾਇਦਾ ਚੱਕਦੀਆਂ। ਜਦੋਂ ਇੱਦਾਂ ਦੀਆਂ ਘਟਨਾਵਾਂ ਵਾਪਰਦੀਆਂ ਫਿਰ ਸਟੇਟ ਲੀਡਰਸ਼ਿਪ ਤੇ ਸਵਾਲ ਖੜ੍ਹੇ ਹੁੰਦੇ ਨੇ ਕਿ ਸਾਡੀ ਸਟੇਟ ਲੀਡਰਸ਼ਿਪ ਕਿਹੋ ਜਿਹੀ ਹੈਗੀ ਆ, ਉਹ ਕਿੰਨੀ ਸੀਰੀਅਸ ਹੈ ਪੰਜਾਬੀਅਤ ਪ੍ਰਤੀ, ਤੇ ਸਰਕਾਰ ਨੂੰ ਉਸ ਤੇ ਗੰਭੀਰਤਾ ਦੇ ਨਾਲ ਧਿਆਨ ਲੈਣਾ ਚਾਹੀਦਾ। ਜਿਹੜੇ ਵੀ ਪੁਲਿਸ ਅਫਸਰ ਲਾਪਰਵਾਹ ਨੇ ਇਸ ਪੂਰੇ ਪੰਜਾਬ ਦੇ ਵਿੱਚ, ਉਹਨਾਂ ਨੂੰ ਤੁਹਾਨੂੰ ਬਦਲਣਾ ਚਾਹੀਦਾ ਹੈਗਾ, ਇੰਟੈਲੀਜੈਂਸ ਦੇ ਵਿੱਚ ਬਦਲਣੇ ਚਾਹੀਦੇ ਹੈਗੇ। ਹੁਣ ਹੈਰਾਨੀ ਮੈਨੂੰ ਹੁੰਦੀ ਹੈ ਕਿ ਪਹਿਲਾਂ ਜਿਹੜਾ ਡੀ ਸੀ ਤੇ ਐਸ ਐਸ ਪੀ ਘੱਟੋ ਘੱਟ ਜਿਨ੍ਹਾਂ ਦੀ ਸੱਤ ਸੱਤ ਸਾਲ ਅੱਠ ਅੱਠ ਸਾਲ ਸਰਵਿਸ ਹੁੰਦੀ ਹੈ, ਉਹਨਾਂ ਨੂੰ ਐਸ ਐਸ ਪੀ ਲਗਾਇਆ ਜਾਂਦਾ ਸੀ। ਬਾਰਡਰ ਸਟੇਟ ਦੇ ਵਿੱਚ ਅਜਿਹੇ ਪੁਲਿਸ ਅਫਸਰਾਂ ਨੂੰ ਲਾ ਦਿੱਤਾ ਗਿਆ ਐਸ ਐਸ ਪੀ ਜਿਨ੍ਹਾਂ ਦੀ ਹਜੇ ਸਰਵਿਸ ਹੀ ਤਿੰਨ ਚਾਰ ਚਾਰ ਸਾਲ ਦੀ ਹੋਈ ਆ। ਉਹਨਾਂ ਉਹ ਤਾਂ ਹਜੇ ਥਾਣੇਦਾਰ ਵੀ ਨਹੀਂ ਬਣੇ ਪ੍ਰੋਪਰ ਤਰੀਕੇ ਦੇ ਨਾਲ। ਉਹਨਾਂ ਨੂੰ ਆਈ ਪੀ ਐਸ ਜਦੋਂ ਬੰਦਾ ਹੁੰਦਾ ਉਹਨੂੰ ਥਾਣੇਦਾਰ ਦੀ ਐਸ ਐਚ ਓ ਦੀ ਟ੍ਰੇਨਿੰਗ ਦਿੱਤੀ ਜਾਂਦੀ। ਉਹਦੇ ਦੋ ਇੱਕ ਸਾਲ ਦੇ ਪਹਿਲਾਂ ਹੋ ਜਾਂਦਾ ਉਹਨਾਂ ਦੀ ਹੈਦਰਾਬਾਦ, ਫਿਰ ਮਸੂਰੀ ਹੋ ਜਾਂਦੀ ਉਹਨਾਂ ਦੀ ਟ੍ਰੇਨਿੰਗ, ਫਿਰ ਫੀਲਡ ਵਾਲੀ ਹੁੰਦੀ ਆ। ਜਿਹੜਾ ਬੰਦਾ ਵੀਹ ਸੌ ਉੱਨੀ ਦੇ ਵਿੱਚ ਸਿਲੈਕਟ ਹੋਇਆ, ਉਹਦੀ ਦੋ ਸਾਲ ਦੀ ਹੁੰਦੀ ਆ ਟ੍ਰੇਨਿੰਗ, ਇੱਕੀ ਆ, ਤੇ ਉਹਨੂੰ ਤੇਈ ਦੇ ਵਿੱਚ ਸਰਕਾਰ ਐਸ ਐਸ ਪੀ ਲਗਾ ਰਹੀ ਆ। ਉਹ ਵੀ ਬਾਰਡਰ ਜਿਹੜੇ ਡਿਸਟ੍ਰਿਕਟ ਨੇ ਪੰਜਾਬ ਦੇ, ਉੱਥੇ ਐਸ ਐਸ ਪੀ ਲਾਉਣੇ ਚਾਹੀਦੇ ਘੱਟੋ ਜਿਹੜੇ ਸੱਤ ਸੱਤ ਅੱਠ ਅੱਠ ਨੌ ਨੌ ਸਾਲ ਦੇ ਸੀਨੀਅਰ ਹੋਣੇ, ਉਹਨਾਂ ਨੂੰ ਲਾਉਣਾ ਚਾਹੀਦਾ ਹੈਗਾ। ਇੱਕ ਤਾਂ ਪੰਜਾਬ ਬਾਰਡਰ ਆ, ਫਿਰ ਪੰਜਾਬ ਦੇ ਜਿਹੜੇ ਛੇ ਡਿਸਟ੍ਰਿਕਟ ਬਾਰਡਰ ਵਾਲੇ, ਜਿਹਦੇ 'ਚ ਆਪਾਂ ਅੰਮ੍ਰਿਤਸਰ ਮਿਲਦੇ, ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ ਤੇ ਫਾਜ਼ਿਲਕਾ, ਉੱਥੇ ਤਾਂ ਬਹੁਤ ਜਿਹੜੇ ਸੀਰੀਅਸ ਆਫੀਸਰ ਨੇ ਔਰ ਸੀਨੀਅਰ ਆਫੀਸਰ ਆ, ਉਹਨਾਂ ਨੂੰ ਹੀ ਲਗਾਇਆ ਜਾਂਦਾ ਅਕਸਰ। ਤੁਸੀਂ ਦੇਖ ਲਓ, ਜੇ ਚਾਹੇ ਗੁਰਦਾਸਪੁਰ ਦੀ ਕਰ ਲਓ, ਚਾਹੇ ਬਟਾਲੇ ਦੀ ਗੱਲ ਕਰ ਲਓ, ਚਾਹੇ ਤਰਨਤਾਰਨ ਦੀ ਗੱਲ ਕਰੋ, ਉਹ ਕਿਹੜੇ ਅਫਸਰ ਨੇ ਨਵੇਂ ਲਾਏ ਹੈਗੇ ਨੇ। ਇਸ ਕਰਕੇ ਉੱਥੇ ਤੇ ਲਾਏ ਜਾਂਦੇ ਸੀ ਸੀਨੀਅਰ ਤੇ ਸੀਰੀਅਸ ਲਾਏ ਜਾਂਦੇ ਹੈਗੇ ਨੇ। ਹੁਣ ਇਸ ਮਸਲੇ ਦੇ ਵਿੱਚ ਜਿਹੜਾ ਅਜਨਾਲੇ ਵਾਲਾ ਕਾਂਡ ਹੋ ਗਿਆ, ਉੱਥੇ ਸਰਕਾਰ ਨੂੰ ਇਸ ਮਸਲੇ ਦੇ ਵਿੱਚ ਸੀਰੀਅਸ ਹੋਣਾ ਚਾਹੀਦਾ ਹੈਗਾ।
ਇਸ ਨਾਲ ਜੁੜੀਆਂ ਇੱਕ ਜ਼ਿੰਮੇਵਾਰੀਆਂ ਵੀ ਚੱਕੀਆਂ ਗਈਆਂ ਵੱਖੋ ਵੱਖਰੇ ਗਰੁੱਪਾਂ ਵੱਲੋਂ, ਵੱਖਰੇ ਵੱਖਰੇ ਥਾਣਿਆਂ ਤੇ ਜਿਹੜੇ ਹਮਲੇ ਹੋਏ, ਉਹ ਸੱਚੇ ਹੈ ਕਿ ਝੂਠੇ ਹੈ? ਪਰ ਆਮ ਤੌਰ ਤੇ ਦੇਖਿਆ ਜਾਂਦਾ ਜਦੋਂ ਕਿਸੇ ਦਾ ਕਤਲ ਹੋ ਜਾਏ, ਫਿਰੌਤੀ ਮੰਗੀ ਜਾਂਦੀ ਹੈ, ਕੋਈ ਕਾਂਡ ਹੋ ਜਾਏ, ਜ਼ਿੰਮੇਵਾਰੀਆਂ ਚੁੱਕ ਲੈਂਦੇ ਆ ਲੋਕ, ਉਹ ਵੀ ਉਹ ਜਥੇਬੰਦੀਆਂ ਜਿਹੜੀਆਂ ਕਾਨੂੰਨ ਦੀ ਨਜ਼ਰ 'ਚ ਬੈਨ ਨੇ।
ਦੇਖੋ, ਸਭ ਤੋਂ ਵੱਡੇ ਉਹਦੇ 'ਚ ਦੋ ਤਰ੍ਹਾਂ ਦੇ ਹੁੰਦੇ ਨਾ ਜੀ। ਜੇ ਤੇ ਕੋਈ ਫਿਰੌਤੀ ਵਾਲਾ ਮਸਲਾ ਹੈ ਨਾ ਜੀ, ਉਹ ਗੈਂਗਸਟਰ ਚੱਕ ਲੈਂਦੇ, ਉਹਨਾਂ ਦਾ ਮੁੱਲ ਵੱਧ ਜਾਂਦਾ ਹੈਗਾ, ਕਿਉਂਕਿ ਚਾਹੇ ਜਿਹੜਾ ਡਿਜੀਟਲ ਮੀਡੀਆ ਚਾਹੇ ਇਲੈਕਟ੍ਰੋਨਿਕ ਮੀਡੀਆ, ਉਹ ਉਹਨਾਂ ਲੋਕਾਂ ਦੇ ਬਿਆਨ ਛਾਪ ਦਿੰਦੇ ਹੈਗੇ ਨੇ।
ਉਹਨਾਂ ਦਾ ਮੁੱਲ ਵੱਧ ਜਾਂਦਾ ਹੈਗਾ, ਕਿਉਂਕਿ ਉਹਨਾਂ ਨੇ ਫੇਸਬੁੱਕ ਤੇ ਲਿਖ ਕੇ ਭੇਜਤਾ। ਹੁਣ ਫੇਸਬੁੱਕ ਤੇ ਨਕਲੀ ਜਾਂ ਅਸਲੀ ਆ। ਇੱਦਾਂ ਜੋ ਪੰਜਾਬ ਵਿੱਚ ਕਾਲਾ ਦੌਰ ਸੀ, ਕਈ ਜਥੇਬੰਦੀਆਂ ਖਾੜਕੂਆਂ ਦੀ ਅਸਲੀ, ਕਈ ਪੁਲਿਸ ਵਾਲਿਆਂ ਨੇ ਨਕਲੀ ਜਾਂ ਖਾੜਕੂ ਜਥੇਬੰਦੀਆਂ ਬਣਾਈ, ਉਹਨਾਂ ਦੇ ਹੀ ਅਖਬਾਰਾਂ ਦੇ ਵਿੱਚ ਪ੍ਰੈਸ ਨੋਟ ਛਪ ਜਾਂਦੇ। ਸਿਮਿਲਰਲੀ ਮੈਨੂੰ ਲੱਗਦਾ ਕਿ ਨਵੀਂ ਤਕਨੀਕ ਹੈਗੀ ਆ, ਇੰਸਟਾਗ੍ਰਾਮ, ਸਨੈਪਚੈਟ, ਫੇਸਬੁੱਕ, ਇਹ ਉਹ, ਉਹ 'ਤੇ ਤੁਸੀਂ ਜਿਹਦਾ ਮਰਜ਼ੀ ਫਰਜ਼ੀ ਅਕਾਊਂਟ ਬਣਾ ਕੇ ਸਟੇਟਮੈਂਟ ਜਾਰੀ ਕਰ ਦਿਓ, ਉਹ ਕਿਹੜੇ ਥੱਲੇ ਸਿਗਨੇਚਰ ਕੀਤੇ ਹੈਗੇ ਨੇ। ਜਾਂ ਤਾਂ ਬੰਦਾ ਐਵੇਂ ਕਿ ਮੈਂ ਸੋ ਐਂਡ ਸੋ ਬੋਲਦਾ, ਲੋਕਾਂ ਨੂੰ ਫੋਟੋ ਦਾ ਵੀ ਪਤਾ ਲੱਗ ਜੇ, ਲੋਕੀ ਕਹਿੰਦੇ ਹਾਂ ਇਹ ਬੰਦਾ ਯਾਰ ਐਂਟੀ ਇੰਡੀਆ ਵਾ, ਪਤਾ ਲੱਗ ਜੇ। ਹੁਣ ਫੇਸਬੁੱਕ 'ਤੇ ਅੱਜ ਜਿਹੜੀ ਅਕਾਲੀ ਦਲ ਜਾਂ ਬਾਕੀਆਂ ਨੇ ਵੀ ਜਿਹੜੀ ਸਟੇਟਮੈਂਟ ਜਾਰੀ ਕੀਤੀ ਹੈ, ਕਿਹੜੇ ਖਾ ਲਿਬਰੇਸ਼ਨ ਫੋਰਸ ਨੇ ਕੀਤੀ ਹੈਗੀ ਆ, ਜਿਨ੍ਹਾਂ ਨੇ ਮਜੀਠੇ ਥਾਣੇ ਦੀ ਜ਼ਿੰਮੇਵਾਰੀ ਲਈ, ਉਹ ਤਾਂ ਹੁਣ ਸਾਰਾ ਮਸਲਾ ਹੈਗਾ ਕਿ ਜਾਂਚ ਦਾ ਵਿਸ਼ਾ ਹੈਗਾ। ਲੇਕਿਨ ਜਿਹੜੇ ਹੁਣ ਆਹ ਜਿਹੜੇ ਦੋ ਐਪੀਸੋਡ ਹੋ ਗਏ ਸੇਮ, ਇੱਕ ਤੇ ਤੇ ਪੁਲਿਸ ਨੇ ਕਲੀਅਰ ਕੱਟ ਹੀ ਕਹਿ ਦਿੱਤਾ ਕਿ ਇਹ ਤੇ ਸਿੰਪਥੀ ਲੈਣ ਵਾਲੀ ਕਾਰਵਾਈ ਹੈ। sukhbir singh badal ਖੁਦ ਹੀ ਆਪਣੇ ਤੇ ਅਟੈਕ ਕਰਵਾ ਰਿਹਾ, ਉਹਦੇ ਕਹਿਣ ਦਾ ਮਤਲਬ ਤੇ ਇਹ ਆ ਪੰਜਾਬ ਪੁਲਿਸ ਦਾ ਇਹ। ਔਰ ਦੂਜਾ ਜਿਹੜਾ ਥਾਣੇ ਤੇ ਉਹ ਕਹਿੰਦੇ ਕਿ ਮੋਟਰਸਾਈਕਲ ਦਾ ਟਾਇਰ ਫਟ ਗਿਆ, ਉਹਦੇ ਨਾਲ ਸ਼ੀਸ਼ੇ ਟੁੱਟ ਗਏ। ਨਾ ਮੋਟਰਸਾਈਕਲ ਦਿਖਾਇਆ, ਨਾ ਜਿਹਦਾ ਮੋਟਰਸਾਈਕਲ ਸੀ ਉਹ ਸੀ, ਤੇ ਥਾਣੇ ਦੇ ਵਿੱਚ ਹਵਾ ਭਰੀ ਜਾ ਰਹੀ ਹੈ, ਮੋਟਰਸਾਈਕਲ ਦਾ ਟਾਇਰ ਫਟ ਗਿਆ ਤੇ ਚਲੋ ਜੀ ਸ਼ੀਸ਼ੇ ਟੁੱਟ ਗਿਆ ਕਿਤੇ। ਔਰ ਬਾਕੀ ਲੋਕਾਂ ਨੂੰ ਕਿੰਨਾ ਖੜਾਕ ਆਇਆ ਗਾ, ਨੇੜਲੇ ਤੇੜਲੇ ਲੋਕਾਂ ਨੂੰ ਖੜਾਕ ਆਇਆ। ਮੋਟਰਸਾਈਕਲ ਕਿੱਥੇ ਕਿ ਲਾਇਆ ਸੀ ਕਿ ਸ਼ੀਸ਼ੇ ਵਾਲੇ ਕਮਰਿਆਂ ਦੇ ਵਿੱਚ ਲਾਇਆ ਸੀ? ਇਹ ਹੁਣ ਸਾਰੀਆਂ ਚੀਜ਼ਾਂ ਜਾਂਚ ਦਾ ਵਿਸ਼ਾ, ਹੁਣ ਪੁਲਿਸ ਜਾਂਚ ਕਰਦੀ ਕਿ ਨਹੀਂ ਕਰਦੀ, ਪਰ ਇਹ ਜਿਹੜੇ ਦੋਨੇ ਵੱਡੇ ਇਸ਼ੂ ਆ ਉਹ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਸਵਾਲ ਖੜੇ ਕਰਦੇ।